ਹੁਣ ਤਾਂ ਭੁੱਖ ਬਰਦਾਸ਼ਤ ਨਹੀਂ ਹੁੰਦੀ। ਬਬਲੀ ਪੁੱਤ, ਪੁੱਤ ਬਬਲੀ,
ਪਤਾ ਨਹੀਂ ਵਾਜਾਂ ਹੀ ਮਾਰੀ ਜਾਣੀਆਂ, ਕਿੱਡੀ ਕਿਹਨੂੰ ਭੁੱਖ ਲੱਗੀ ਐ। ਮੈਂ ਵੀ ਨਹੀਂ ਜਾਣਾ ਬਾਹਰ, ਇਹਨੇ ਦਿਮਾਗ ਖਰਾਬ ਕਰਕੇ ਰੱਖਿਆ ਹੋਇਆ ਇਸ ਬੰਦੇ ਨੇ ਤਾਂ। ਹਮ,
ਇਹ ਤਾਂ ਸੁਣਦੀ ਨਹੀਂ। ਚੱਲ ਮੈਂ ਆਪ ਹੀ ਕੁਛ ਬਣਾ ਲੈਣਾ।
ਦੇਖਾਂ ਤਾਂ ਸਹੀ ਕਰਦੇ ਕੀ ਪਏ ਆ, ਬਥੇਰੀ ਦੇਰ ਹੋ ਗਈ, ਟਿਕ ਗਏ ਹੋਣੇ ਆ। ਡੈਡੀ ਜੀ, ਆ ਕੀ ਆ? ਸਾਰੀ ਰਸੋਈ ਫਿਰ ਗੰਦੀ ਕਰਤੀ, ਫਿਰ ਖਲਾਰਾ ਪਾਤਾ। ਤੁਹਾਨੂੰ ਕਿੰਨੇ ਕਿਹਾ ਰੋਟੀ ਬਣਾਉਣ ਲਈ? ਅੱਗੇ ਕਦੀ ਬਣਾਈ ਐ? ਮੈਂ ਘੰਟਾ ਲਾ ਕੇ ਸਾਫ਼ ਕੀਤੀ ਸੀਗੀ, ਫਿਰ ਖਲਾਰਾ ਪਾ ਕੇ ਰੱਖਤਾ ਤੁਸੀਂ। ਦੱਸੋ ਕਿੰਨੀ ਕੁ ਭੁੱਖ ਲੱਗੀ ਸੀ ਤੁਹਾਨੂੰ? ਕੀ ਹੋ ਗਿਆ ਸੀ ਜੇ ਪੰਜ ਦਸ ਮਿੰਟ ਲੇਟ ਹੋ ਜਾਂਦੀ ਰੋਟੀ ਤਾਂ? ਮੈਂ ਅੰਦਰ ਹੀ ਸੀਗੀ, ਆਵਾਜ਼ ਮਾਰ ਲੈਂਦੇ ਮੈਨੂੰ।
ਬੇਟਾ, ਮੈਂ ਤੈਨੂੰ ਦੋ ਵਾਰ ਆਵਾਜ਼ ਮਾਰੀ, ਤੂੰ ਧਿਆਨ ਨਹੀਂ ਦਿੱਤਾ। ਮੈਂ ਸ਼ੂਗਰ ਦਾ ਮਰੀਜ਼ ਹਾਂ, ਮੇਰੇ ਤੋਂ ਇੰਨੀ ਭੁੱਖ ਬਰਦਾਸ਼ਤ ਨਹੀਂ ਹੁੰਦੀ। ਮੈਂ ਸੋਚਿਆ ਮੈਂ ਇੱਕ ਫੁਲਕਾ ਆਪ ਹੀ ਲਾ ਲੈਣਾ।
ਕਿਉਂ ਇੰਨਾ ਪਤਾ ਨਹੀਂ ਤੁਸੀਂ ਮੇਰਾ ਜਲੂਸ ਕੱਢ ਕੇ ਰੱਖਤਾ, ਕੋਈ ਆਊਗਾ ਬਾਹਰੋਂ ਤਾਂ।
ਉਹ ਕੀ ਗੱਲ ਹੋ ਗਈ? ਇੰਨਾ ਰੌਲਾ ਪਾਇਆ ਸਵੇਰੇ ਸਵੇਰੇ, ਕੀ ਹੋਇਆ ਵਾ?
ਚੰਗਾ ਹੋਇਆ ਸਰਦਾਰ ਜੀ ਤੁਸੀਂ ਆ ਗਏ। ਆਹ ਦੇਖੋ, ਤੁਹਾਡੇ ਪਿਓ ਨੇ ਜਲੂਸ ਕੱਢ ਕੇ ਰੱਖਿਆ ਹੋਇਆ ਮੇਰਾ, ਸਿਰ ਖੇਹ ਪਵਾਉਂਦੇ ਪਏ ਆ ਸਾਡੇ। ਕੋਈ ਆ ਜਾਊਗਾ ਵੀ ਆਪੇ ਰੋਟੀ ਬਣਾ ਕੇ ਖਾਂਦੇ ਆ, ਕੀ ਅਸੀਂ ਦਿੰਦੇ ਨਹੀਂ?
ਡੈਡੀ ਡੈਡੀ ਕੀ ਤੁਸੀਂ ਬੱਚਿਆਂ ਵਾਲੀਆਂ ਹਰਕਤਾਂ ਕਰਦੇ ਰਹਿੰਦੇ ਹੋ? ਅਸੀਂ ਤੁਹਾਨੂੰ ਰੋਟੀ ਦਿੰਦੇ ਨਹੀਂ ਹੈਗੇ? ਜੇ ਕੋਈ ਬਾਹਰੋਂ ਕੋਈ ਆ ਜਾਵੇ, ਆਇਆ ਗਿਆ ਰਹਿੰਦਾ ਘਰ ਦੇ ਵਿੱਚ, ਤੁਸੀਂ ਆਪ ਰਸੋਈ 'ਚ ਲੱਗੇ ਹੋ।
ਆਟਾ ਆਟਾ ਕਰਕੇ ਰੱਖਤਾ। ਮੈਂ ਸਵੇਰੇ ਦੋ ਤਿੰਨ ਘੰਟੇ ਲੱਗ ਜਾਂਦੇ ਰਸੋਈ ਸਾਫ਼ ਕਰਨ ਲੱਗਿਆਂ ਨੂੰ।
ਆਹ ਦੇਖੋ ਤੁਸੀਂ ਕਿੰਨਾ ਖਲਾਰਾ ਪਾਤਾ, ਬੱਚੇ ਵੀ ਇੰਨਾ ਖਲਾਰਾ ਨਹੀਂ ਪਾਉਂਦੇ।
ਆਹ ਕੌਣ
ਥੋੜ੍ਹਾ ਜਿਹਾ ਆਪਣੇ ਦਿਮਾਗ ਤੋਂ ਕੰਮ ਲੈ ਲਿਆ ਕਰੋ ਵੀ ਕੀ ਕਰਨਾ ਕੀ ਨਹੀਂ ਕਰਨਾ।
ਬੇਟਾ, ਮੈਂ ਇਹਨੂੰ ਆਵਾਜ਼ ਮਾਰੀ ਸੀ, ਇਹਨੇ ਕੋਈ ਧਿਆਨ ਨਹੀਂ ਦਿੱਤਾ, ਸੁੱਤੀ ਪਈ ਸੀ ਲੱਗਦਾ। ਮੈਨੂੰ ਖੋਹ ਪੈ ਰਹੀ ਸੀ, ਭੁੱਖ ਬਹੁਤ ਸੀ।
ਲੈ ਦੱਸ,
ਮੈਂ ਸੋਚਿਆ ਮੈਂ ਆਪਣੀ ਫੁਲਕਾ ਆਪ ਹੀ ਬਣਾ ਲਾਂ, ਤੇ ਕੋਈ ਕਿੰਨਾ ਕੁ ਗੰਦ ਪੈ ਗਿਆ, ਮੈਂ ਸਾਫ਼ ਕਰ ਦੇਣਾ।
ਆਹ ਦੇਖ ਲਓ ਪਖੰਡ, ਆ ਤੁਹਾਡੇ ਸਾਹਮਣੇ ਪਖੰਡ ਕਰਦੇ ਆ। ਆ ਜਿੰਨੇ ਮਰਜ਼ੀ ਪਖੰਡ ਤਾਂ ਜਿੰਨੇ ਮਰਜ਼ੀ ਕਰਾ ਲਓ, ਐਸ ਉਮਰ 'ਚ ਪਖੰਡ ਹੀ ਤਾਂ ਕਰਨੇ ਸਿੱਖੇ ਆ, ਸਿਰ ਸਵਾਹ ਪਾਉਂਦੇ ਪਏ ਆ ਸਾਡੀ।
ਉਹ ਰਹਿਣ ਦੋ, ਤੁਸੀਂ ਜਾ ਕੇ ਬਹਿ ਜਾਓ, ਬਣਾ ਕੇ ਦਿੰਦੀ ਹੈ ਤੁਹਾਨੂੰ ਰੋਟੀ।
ਬਾਅਦ ਚ ਬਾਹਰ ਜਾ ਕੇ ਗਲੀ 'ਚ ਭੰਡੀ ਕਰਨੀ ਇਹਨਾਂ ਨੇ ਵੀ ਆਹ ਦੇਖ ਲਓ, ਮੈਂ ਆਪ ਰੋਟੀ ਬਣਾ ਕੇ ਖਾਣਾ, ਮੈਨੂੰ ਰੋਟੀ ਨਹੀਂ ਦਿੰਦੀ ਮੇਰੀ ਨੌ। ਤੁਸੀਂ ਜਿਹੜਾ ਬੋਲਣਾ ਮੈਨੂੰ ਅੱਡ ਵੀ ਖਰੇ ਮੇਰੇ ਪਿਓ ਨੂੰ ਪੁੱਛਦੀ ਨਹੀਂਗੀ। ਇਹ ਜਾਣ ਜਾਣ ਕੇ ਕਰਦੇ ਆ।
ਜਾਓ ਤੁਸੀਂ ਬਾਹਰ ਜਾ ਕੇ ਬਹਿ ਜਾਓ, ਬਹਿ ਜਾਓ ਉੱਥੇ ਜਾ ਕੇ, ਦੇ ਦਿੰਦੀ ਤੁਹਾਨੂੰ ਰੋਟੀ। ਥੋੜ੍ਹਾ ਜਿਹਾ ਨਾ ਸਬਰ ਸੰਤੋਖ ਰੱਖਿਆ ਕਰੋ, ਰੋਟੀ ਬਣ ਹੀ ਜਾਣੀ ਸੀ, ਹਲੇ ਕਿਸੇ ਨੇ ਵੀ ਨਹੀਂ ਖਾਧੀ।
ਜਿੱਦਾਂ ਅਸੀਂ ਅੰਦਰ ਬੈਠੇ ਪਤਾ ਨਹੀਂ ਕੀ ਮਲਾਈ ਚਾਂਪਾ ਬਣਾ ਬਣਾ ਖਾਂਦੇ ਹੁੰਦੇ ਆ, ਵੀ ਇਹਨਾਂ ਨੂੰ ਨਹੀਂ ਕੁਛ ਅਸੀਂ ਦਿੰਦੇ। ਆ ਦੇਖ ਲਓ, ਮੇਰਾ ਜੀ ਕਰਦਾ ਅੱਡ ਕਰ ਦੋ, ਮੈਂ ਕਹਿੰਦੀ ਅੱਡ ਹੋ ਜਾਓ, ਇਹਨਾਂ ਨੂੰ ਗੱਲ ਕਰ ਲਓ ਆਪੇ।
ਉਹ ਯਾਰ ਕੀ ਗੱਲ ਕਰਾਂ ਹੁਣ ਉਹਨਾਂ ਨੂੰ ਮੈਂ ਸਮਝਾਈ ਤਾਂ।
ਸਰਦਾਰ ਜੀ, ਮੈਂ ਰਹਿਣਾ ਹੀ ਨਹੀਂ ਇਹਨਾਂ ਨਾਲ। ਇੰਨੇ ਇੰਨੇ ਬਿਰਧ ਆਸ਼ਰਮ ਖੁੱਲੇ, ਉੱਥੇ ਛੱਡ ਆਓ। ਆ ਬਜ਼ੁਰਗ ਬੰਦੇ ਰਹਿੰਦੇ ਆ, ਬਿਰਧ ਆਸ਼ਰਮ ਕਾਹਦੇ ਵਾਸਤੇ ਬਣੇ ਆ? ਛੱਡ ਆਓ ਉਹਨਾਂ ਨੂੰ, ਇਹ ਘਰ ਆਪਣਾ ਨਹੀਂਗਾ।
ਬਬਲੀ ਯਾਰ, ਹੁਣ ਇਸ ਉਮਰ 'ਚ ਉਹਨਾਂ ਨੂੰ ਬਿਰਧ ਆਸ਼ਰਮ ਛੱਡ ਕੇ ਜਾਈਏ?
ਮੇਰੀ ਗੱਲ ਸੁਣੋ, ਗੱਲ ਕਰੋ ਉਹਨਾਂ ਨਾਲ। ਆ ਕਰੋ ਬੰਦ, ਕੋਈ ਨਾ ਗੱਲ ਕਰੋ ਅੱਜ ਉਹਨਾਂ ਨਾਲ। ਅੱਜ ਆਰ ਜਾਂ ਪਾਰ ਕਰੋ ਗੱਲ, ਮੈਂ ਨਹੀਂ ਰਹਿਣਾ। ਆ ਦੇਖ ਲੈ, ਹਾਏ ਰੱਬਾ, ਦੇਖੋ ਕੀ ਜਲੂਸ ਕੱਢਿਆ ਪਿਆ, ਮੇਰਾ ਸਿਰ ਖਵਾ ਪਾ ਕੇ। ਗੱਲ ਕਰੋ ਆਪੇ, ਆਰ ਜਾਂ ਪਾਰ ਕਰਨੀ ਮੈਂ ਅੱਜ। ਕਰੋ ਗੱਲ, ਕਰੋ, ਅੱਜ ਨਿਬੇੜਾ ਕਰਨਾ। ਕਰੋ ਗੱਲ, ਬੈਠੇ ਨੇ, ਕਰੋ। ਮੇਰੀ ਜਾਨ ਦੁਖੀ ਕੀਤੀ ਪਈ ਆ।
ਬਬਲੀ, ਹੁਣ ਮੈਂ ਉਹਨਾਂ ਨੂੰ ਕੀ ਕਵਾਂ, ਕਿੰਨੀ ਵਾਰੀ ਕਵਾਂ?
ਕਹਿਣਾ ਨਹੀਂ, ਕਰਨਾ ਹੈ ਹੁਣ। ਮੈਂ ਬੈਗ ਪੈਕ ਕਰਦੀ ਆ, ਛੱਡ ਕੇ ਆਓ ਬਿਰਧ ਆਸ਼ਰਮ ਇਹਨਾਂ ਨੂੰ, ਛੱਡ ਕੇ ਆਓ। ਮੈਂ ਕਰਦੀ ਇਹਨਾਂ ਦੇ ਕੱਪੜੇ ਪੈਕ।
ਉਹ ਬਬਲੀ ਤੂੰ ਕਿਉਂ?
ਐਦਾਂ ਮੂੰਹ ਜਿਹਾ ਨਾ ਭੋਲਾ ਜਿਹਾ ਬਣਾਓ, ਮੈਨੂੰ ਨਹੀਂ ਪਤਾ, ਮੈਂ ਨਹੀਂ ਰਹਿਣਾ। ਜਾਂ ਮੈਂ ਪੇਕੇ ਚਲ ਜਾਣਾ ਜਾਂ ਇਹਨਾਂ ਨੂੰ ਛੱਡ ਕੇ ਆਓ ਬਿਰਧ ਆਸ਼ਰਮ।
ਮੈਂ ਬਿਰਧ ਆਸ਼ਰਮ ਜਾਣਾ? ਮੈਂ ਕਿਉਂ ਜਾਵਾਂ ਬਿਰਧ ਆਸ਼ਰਮ? ਤੂੰ ਕੌਣ ਆ? ਤੇਰਾ ਕੀ ਹੈ ਇੱਥੇ?
ਮੈਂ
ਜਾ ਆਪਦੇ ਮਾਂ ਦੇ ਘਰ। ਬਹੁਤੀ ਲੱਗੀ ਹੈ ਬੋਲਣ।
ਆ ਦੇਖ ਲਓ।
ਡੈਡੀ, ਤੁਸੀਂ ਬੋਲਦੇ ਕਿੱਦਾਂ ਪਏ ਹੋ?
ਹੋਰ ਮੈਂ ਕਿਵੇਂ ਬੋਲਾਂ? ਇਹ ਸਾਰਾ ਘਰ ਮੇਰੀ ਪੈਨਸ਼ਨ ਨਾਲ ਚੱਲਦਾ। ਤੇਰੀ ਕਿੰਨੀ ਤਨਖਾਹ? ਪੰਦਰਾਂ ਹਜ਼ਾਰ। ਪੰਦਰਾਂ ਹਜ਼ਾਰ ਨਾਲ ਤੇਰੇ ਨਿਆਣੇ ਦੀਆਂ ਫੀਸਾਂ ਭੁਗਤੀਆਂ ਨੇ। ਤੁਸੀਂ ਮੇਰਾ ਲਹੂ ਪੀਂਦੇ ਇੱਕ ਇੱਕ ਫੁਲਕੇ ਲਈ। ਸ਼ੂਗਰ ਦਾ ਮਰੀਜ਼ ਆ, ਤੁਹਾਨੂੰ ਸ਼ਰਮ ਨਹੀਂ ਆਉਂਦੀ?